KAIRE LIVE STAR ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਪਾਲੀ ਮਿਊਜੀਕਲ ਗਰੁੱਪ ਅਤੇ ਸਮੂਹ ਸੰਧੂ ਪੱਤੀ ਨਗਰ ਵੱਲੋਂ ਅੱਜ ਸਰਕਾਰੀ ਪ੍ਰਾਇਮਰੀ ਸਕੂਲ ਵਿਖੇ ਤੀਜ ਮੇਲਾ ਕਰਵਾਇਆ ਗਿਆ, ਜਿੱਥੇ ਨਵ ਮੁਟਿਆਰਾਂ ਅਤੇ ਔਰਤਾਂ ਵੱਲੋਂ ਗਿੱਧਾ, ਭੰਗੜਾ, ਬੋਲੀਆਂ ਪਾ ਕੇ ਤੀਆਂ ਦਾ ਤਿਉਹਾਰ ਮਨਾਇਆ ਗਿਆ। ਉੱਥੇ ਅਲੋਪ ਹੁੰਦੇ ਜਾ ਰਹੇ ਸਾਡੇ ਸੱਭਿਆਚਾਰ ਦਾ ਹਿੱਸਾ ਬੋਹੜ ਅਤੇ ਪੀਂਘ ਦਾ ਦ੍ਰਿਸ਼ ਵੀ ਦੇਖਣ ਨੂੰ ਮਿਲਿਆ, ਜਿੱਥੇ ਮੁਟਿਆਰਾਂ ਅਤੇ ਔਰਤਾਂ ਵੱਲੋਂ ਪੀਂਘਾਂ ਝੂਟ ਕੇ ਖੂਬ ਮਨੋਰੰਜਨ ਕੀਤਾ ਗਿਆ। ਤੀਆਂ ਦੇ ਮੇਲੇ ਦੀ ਸ਼ੁਰੂਆਤ ਸਾਬਕਾ ਐਮਸੀ ਸੁਖਜੀਤ ਕੌਰ ਸੁੱਖੀ ਅਤੇ ਮੈਡਮ ਕਰਮਜੀਤ ਕੌਰ ਸੁਨਾਮ ਵੱਲੋਂ ਰਿਬਨ ਕੱਟ ਕੇ ਕੀਤੀ ਗਈ। ਮੁੱਖ ਮਹਿਮਾਨ ਤੌਰ ਤੇ ਪਹੁੰਚੇ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਕੁਲਦੀਪ ਸਿੰਘ ਕਾਲਾ ਵੱਲੋਂ ਵਿਸ਼ੇਸ਼ ਤੌਰ ਤੇ ਹਾਜ਼ਰੀ ਲਗਵਾਈ ਗਈ। ਉਹਨਾਂ ਪਾਲੀ ਮਿਊਜੀਕਲ ਗਰੁੱਪ ਅਤੇ ਸੰਧੂ ਪੱਤੀ ਵਾਰਡ ਦੇ ਪ੍ਰਬੰਧਕਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਅੱਜ ਸਾਡੇ ਵਿਰਾਸਤੀ ਤਿਉਹਾਰ ਅਤੇ ਵਿਰਾਸਤੀ ਖੇਡਾਂ ਅਲੋਪ ਹੁੰਦੀਆਂ ਜਾ ਰਹੀਆਂ ਹਨ, ਉੱਥੇ ਪਾਲੀ ਮਿਊਜੀਕਲ ਗਰੁੱਪ ਤੇ ਪ੍ਰਬੰਧਕਾਂ ਵੱਲੋਂ ਤੀਆਂ ਦਾ ਤਿਉਹਾਰ ਮਨਾ ਕੇ ਮੁੜ ਸਾਡੇ ਪੰਜਾਬੀ ਸੱਭਿਆਚਾਰ ਨੂੰ ਸੁਰਜੀਤ ਕੀਤਾ ਗਿਆ।
ਮੈਂ ਪਹਿਲਾਂ ਤਾਂ ਇੱਕ ਜਿਹੜਾ ਇੱਥੋਂ ਦੇ ਪ੍ਰਬੰਧਕਾਂ ਦਾ ਤੇ ਜਿਹੜੇ ਪ੍ਰਬੰਧਾਂ ਦਾ, ਚੰਗੇ ਪ੍ਰਬੰਧਾਂ ਲਈ ਉਹਨੂੰ ਐਪਰੀਸ਼ੀਏਟ ਕਰਦਾ, ਧੰਨਵਾਦ ਕਰਦਾ, ਉਹਨਾਂ ਨੇ ਸਾਨੂੰ ਬੁਲਾਇਆ। ਦੂਜਾ, ਜਿਵੇਂ ਅੱਜ ਜਿਹੜੇ ਸਾਡੇ ਵਿਰਾਸਤੀ ਤਿਉਹਾਰ ਨੇ, ਚਾਹੇ ਖੇਡਾਂ, ਚਾਹੇ ਤੀਆਂ ਵਰਗੇ ਹੋਰ ਤਿਉਹਾਰ ਨੇ, ਜੋ ਅਲੋਪ ਹੁੰਦੇ ਜਾਂਦੇ ਨੇ, ਤੇ ਜਿਹੜੇ ਇਸ ਤਰ੍ਹਾਂ ਦੇ ਪ੍ਰੋਗਰਾਮ ਹੁੰਦੇ ਆ ਤਾਂ ਜਿਹੜੇ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਉਹਨਾਂ ਨੂੰ ਵਿਰਸੇ ਨਾਲ ਜੋੜਦੇ ਨੇ। ਆਉਣ ਵਾਲੇ ਸਾਡੇ ਬੱਚੇ ਨੂੰ ਪਤਾ ਲੱਗੂਗਾ ਵੀ ਤੀਆਂ ਦਾ ਤਿਉਹਾਰ ਕੀ ਹੁੰਦਾ ਸੀ, ਇਹ ਕਿਸ ਗੱਲ ਦਾ ਪ੍ਰਤੀਕ ਸੀਗਾ। ਤਾਂ ਮੈਂ ਉਹਨਾਂ ਦਾ ਇਸ ਪ੍ਰੋਗਰਾਮ ਲਈ ਬਹੁਤ ਐਪਰੀਸ਼ੀਏਟ ਕਰਦਾ ਉਹਨਾਂ ਨੂੰ।
ਹਾਂਜੀ, ਮੈਂ ਕਰਮਜੀਤ ਕੌਰ ਸੁਨਾਮ, ਉੱਘੇ ਸਮਾਜ ਸੇਵੀ, ਸਾਡੀ ਕਾਂਗਰਸ ਪਾਰਟੀ ਦੇ ਸੋਸ਼ਲ ਮੀਡੀਆ ਹਲਕਾ ਇੰਚਾਰਜ ਸੁਨਾਮ। ਕਿਉਂਕਿ ਬਰਨਾਲੇ ਪਹੁੰਚੇ ਹਾਂ ਅਸੀਂ, ਸਾਡੇ ਨਾਲ ਸਰਦਾਰ ਢਿੱਲੋਂ ਸਾਹਿਬ ਜੀ, ਸਾਡੇ ਐਮਐਲਏ ਸਾਹਿਬ, ਸਾਡੀ ਭੈਣ ਸੁੱਖੀ ਜੀ, ਇਸ ਵਾਰਡ ਦੇ ਪ੍ਰਬੰਧਕ ਜਸਪਾਲ ਪਾਲੀ ਤੇ ਜਸਪ੍ਰੀਤ ਸੰਮੀ ਜੀ, ਸੰਧੂ ਪੱਤੀ ਵਾਲੇ ਪ੍ਰਬੰਧਕਾਂ ਵੱਲੋਂ ਇਸ ਪਵਿੱਤਰ ਧੀਆਂ ਦੇ ਤਿਉਹਾਰ ਨੂੰ ਇੱਕ ਬੜੇ ਢੰਗ ਦੇ ਨਾਲ ਮਨਾਇਆ ਜਾ ਰਿਹਾ, ਕਿਉਂਕਿ ਸਾਡਾ ਨਿੱਜੀ ਤੌਰ ਤੇ ਫਰਜ਼ ਆ ਅਸੀਂ ਇਸ ਪੰਜਾਬੀ ਵਿਰਸੇ ਨੂੰ, ਅਸੀਂ ਧੀਆਂ ਦਾ ਪਵਿੱਤਰ ਤਿਉਹਾਰ ਤੀਆਂ, ਕਿਉਂਕਿ ਉਹਨੂੰ ਮਨਾਉਣ ਦੇ ਵਿੱਚ ਅਸੀਂ ਕਾਮਯਾਬ। ਅੱਜ ਬਹੁਤ ਸੋਹਣਾ ਲੱਗ ਰਿਹਾ ਇੱਥੇ ਆ ਕੇ, ਕਿਉਂਕਿ ਸਾਡੇ ਜਿਹੜੀ ਵਿਰਾਸਤੀ ਨੇ ਪੰਜਾਬੀ ਸੱਭਿਆਚਾਰ ਪ੍ਰੋਗਰਾਮ ਨੇ ਕਰਵਾਉਂਦੇ ਰਹਿਣਾ ਚਾਹੀਦਾ ਸਾਨੂੰ, ਕਿਉਂਕਿ ਅਸੀਂ ਇਸ ਤਾਂ ਹੀ ਪੰਜਾਬੀ ਹੋਣ ਤੇ ਮਾਣ ਕਰਦੇ ਹਾਂ।
ਅੱਜ ਸਾਉਣ ਦੇ ਮਹੀਨੇ ਦਾ ਆਖਰੀ ਦਿਨ ਆ, ਬੱਲੋ ਦਾ ਦਿਨ ਆ। ਅੱਜ ਅਸੀਂ ਸਰਕਾਰੀ ਪ੍ਰਾਇਮਰੀ ਸਕੂਲ ਸੰਧੂ ਪੱਤੀ ਵਿੱਚ ਸਮੂਹ ਸੰਧੂ ਪੱਤੀ ਪਰਿਵਾਰ ਵੱਲੋਂ ਅਸੀਂ ਅੱਜ ਪ੍ਰੋਗਰਾਮ ਰੱਖਿਆ ਸੀਗਾ। ਸਾਰੀਆਂ ਕੁੜੀਆਂ ਰਲ ਮਿਲ ਕੇ ਆਪਦੇ ਪੇਕੇ ਆਈਆਂ ਨੇ, ਤੀਆਂ ਦਾ ਤਿਉਹਾਰ ਮਨਾਇਆ ਗਾ ਤੇ ਅੱਜ ਅਸੀਂ ਬੱਲੋ ਪਾਈ ਆ। ਤੇ ਮੈਂ ਆਪਣੇ ਵੱਲੋਂ ਸਾਰੀਆਂ ਭੈਣਾਂ ਨੂੰ ਤੇ ਜਿਹੜੇ ਵੀਰਾਂ ਨੇ ਸਾਡਿਆਂ ਨੇ ਸਾਡਾ ਸਹਿਯੋਗ ਦਿੱਤਾ, ਜਿਵੇਂ ਸਾਡੇ ਸਰਦਾਰ ਕੁਲਦੀਪ ਸਿੰਘ ਕਾਲਾ ਢਿੱਲੋਂ ਜੀ ਨੇ, ਉਹ ਵੀ ਆਏ ਨੇ, ਜਸਮੇਲ ਡੈਰੀ ਵਾਲਾ ਜੀ ਆ, ਬਿੱਟੂ ਜੀ, ਕ੍ਰਿਸ਼ਨ ਜੀ, ਜਸਪਾਲ ਪਾਲੀ ਜੀ, ਸਾਡੇ ਭੁਪਿੰਦਰ ਝਲੂਰ ਜੀ, ਕਰਮਜੀਤ ਬਿੱਲੂ ਜੀ, ਸਾਰੇ ਵੀਰਾਂ ਨੇ ਸਾਡੇ ਸਮੂਹ ਸੰਧੂ ਪੱਤੀ ਨੇ ਸਾਡਾ ਸਹਿਯੋਗ ਦਿੱਤਾ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਕੇਆਰਬੀ ਮਿਊਜ਼ੀਕਲ ਕੰਪਨੀ ਦੇ ਮਾਲਕ ਗੀਤਕਾਰ ਰਾਮਫਲ ਬਦਰਾ, ਮਾਡਲ ਜੱਗੀ ਔਲਖ, ਬਲਵਿੰਦਰ ਸਿੰਘ, ਦੀਦਾਰ ਸਿੰਘ ਨਾਈਵਾਲਾ, ਸਿੰਦਾ ਸਿੰਘ, ਜਸਮੇਲ ਸਿੰਘ ਡੈਰੀ ਵਾਲੇ, ਰਾਣੀ ਕੌਰ ਸੇਖਾ, ਮਨਜੀਤ ਸਾਗਰ ਧਨੌਲਾ, ਪਰਮਿੰਦਰ ਸਿੰਘ ਭੱਠਲ, ਗੀਤਕਾਰ ਜਗਮੋਹਨ ਸਾਰ ਰਾਇਸਰ ਆਦਿ ਆਗੂਆਂ ਵੱਲੋਂ ਹਾਜ਼ਰੀ ਲਗਵਾਈ ਗਈ। ਅੰਤ ਵਿੱਚ ਗਾਇਕ ਜੋੜੀ ਜਸਪਾਲ ਪਾਲੀ, ਜਸਪ੍ਰੀਤ ਸੰਮੀ ਬਰਨਾਲਾ ਵੱਲੋਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕੀਤਾ ਗਿਆ ਅਤੇ ਆਏ ਮਹਿਮਾਨਾਂ ਨੂੰ ਸਨਮਾਨਿਤ ਕੀਤਾ ਗਿਆ। ਤੁਸੀਂ ਦੇਖ ਰਹੇ ਹੋ ਬਰਨਾਲਾ ਤੋਂ ਪਰਮਜੀਤ ਸਿੰਘ ਕੈਰੇ ਦੀ ਰਿਪੋਰਟ, KAIRE LIVE STAR.
ਬਹੁਤ ਅੱਛੇ ਰਾਈਟਰ ਸਾਡੇ ਵੀਰ ਪਰਮਿੰਦਰ ਭੱਠਲ ਜੀ ਔਰ ਪ੍ਰਗਟ ਭੱਠਲ ਜੀ, ਉਹ ਵੀ ਪਹੁੰਚੇ ਨੇ। ਸਾਡੇ ਹਰ ਪ੍ਰੋਗਰਾਮ ਦੇ ਵਿੱਚ ਬੜਾ ਵੱਡਾ ਇਹਨਾਂ ਦਾ ਸਹਿਯੋਗ ਸਾਥ ਹੁੰਦਾ ਹੈ, ਜੀ ਆਇਆਂ ਕਹਿੰਦੇ ਆ। ਇਹ ਵੀ ਆਪਣੇ ਪਰਿਵਾਰ ਸਮੇਤ, ਬੱਚਿਆਂ ਸਮੇਤ ਇੱਥੇ ਪਹੁੰਚੇ ਨੇ, ਪਰਿਵਾਰ ਸਮੇਤ ਆਏ ਨੇ, ਧੰਨਵਾਦ ਕਰਦੇ ਆ, ਬੜੀ ਮਿਹਰਬਾਨੀ। ਸੋ।
ਸੋਰੇ ਸੋਰੇ ਕੀ ਲਾਇਆ ਕੁੜੀਓ, ਸੋਰੇ ਸੋਰੇ ਕੀ ਲਾਇਆ ਕੁੜੀਓ, ਕੀ ਲੈਣਾ ਸੋਰੇ ਜਾ ਕੇ ਨੀ। ਪਹਿਲਾਂ ਦਿੰਦੇ ਖੰਡ ਦੀਆਂ ਚਾਹਾਂ, ਪਹਿਲਾਂ ਦਿੰਦੇ ਖੰਡ ਦੀਆਂ ਚਾਹਾਂ, ਫੇਰ ਦਿੰਦੇ ਗੁੜ ਪਾ ਕੇ ਨੀ ਰੰਗ ਬਦਲ ਗਿਆ। ਦੋ ਦਿਨ ਸੋਰੇ ਜਾ ਕੇ ਨੀ ਰੰਗ ਬਦਲ ਗਿਆ, ਦੋ ਦਿਨ ਸੋਰੇ ਜਾ ਕੇ ਨੀ ਰੰਗ ਬਦਲ ਗਿਆ। ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਹਰੇ ਵਾਂਗੂ ਚ ਰਹਿੰਦੀ ਵੀ ਕੋਟ ਕੋਟ ਕੇ ਤੇ ਕੋਟ ਕੋਟ ਕੇ ਲਾਈ ਹੱਥਾਂ ਤੇ, ਬੱਤੀਆਂ ਬਣ ਬਣ ਰਹਿੰਦੀ ਬੁੱਲ ਸਰੀਕਾਂ ਦੇ, ਮੈਂ ਨਾ ਬਾਬਲਾ ਸਿੰਘ। ਦੀਆਂ ਪੈਣਾ ਕਾਵਾਂ ਬਾਜ ਬਨੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ।
ਛੰਨੇ ਉੱਤੇ ਛੰਨਾ ਛੰਨਾ ਭਰਿਆ ਜਮੈਣ ਦਾ,
ਛੰਨੇ ਉੱਤੇ ਛੰਨਾ ਛੰਨਾ ਭਰਿਆ ਜਮੈਣ ਦਾ,
ਛੰਨੇ ਉੱਤੇ ਛੰਨਾ ਛੰਨਾ ਭਰਿਆ ਜਮੈਣ ਦਾ,
ਛੰਨੇ ਉੱਤੇ ਛੰਨਾ ਛੰਨਾ ਭਰਿਆ ਜਮੈਣ ਦਾ।
ਵੇਖ ਲੈ ਸ਼ੌਕੀਨਾ ਗਿੱਧਾ ਜੱਟੀ ਮੱਲ ਵੈਣ ਦਾ,
ਵੇਖ ਲੈ ਸ਼ਕੀਨਾ ਗਿੱਧਾ ਜੱਟੀ ਮਲ ਪੈਣ ਦਾ, ਵੇਖ ਲੈ ਸ਼ਕੀਨਾ ਗਿੱਧਾ ਜੱਟੀ ਮਲ ਪੈਣ ਦਾ, ਵੇਖ ਲੈ ਸ਼ਕੀਨਾ ਗਿੱਧਾ ਜੱਟੀ ਮਲ ਵੈਣ।
ਜਦੋਂ ਜਵਾਨੀ ਵਾਲਾ ਤੋਂ
ਕੁੜੀਓ ਨੀ ਮੈਂ ਪੁੱਛਿਆ ਬਥੇਰਾ ਚੱਲੇ ਚਾਲ ਕੋਈ ਨਾ,
ਨੀ ਮੈਂ ਪੁੱਛਿਆ ਬਥੇਰਾ ਚੱਲੇ ਚਾਲ ਕੋਈ ਨਾ,
ਜਿਹਦੀ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ,
ਜਿਹਦੀ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ। ਬੋਲੀ ਉੱਤੇ ਬੋਲੀ ਪਾ ਕੇ ਖੂਬ ਰੌਣਕਾਂ ਲਾਈਆਂ, ਵੀ ਭੈਣ ਭੁਲੇਖੇ ਅੰਬਰਾਂ ਉੱਤੋਂ,
ਬੱਲੇ ਬੱਲੇ ਬੱਲੇ,
ਭੈਣ ਭੁਲੇਖੇ ਅੰਬਰਾਂ ਉੱਤੋਂ ਪਰੀਆਂ ਉਤਰ ਆਈਆਂ।
ਦੀਆਂ ਜੋ
ਜੋੜੀਆਂ ਤੀਆਂ ਦੇ ਲਵਾਉਣ ਵਾਲਿਆ,
ਤੇਰੀ ਜਿਵੇਂ ਬੱਚਿਆਂ
ਦੀਆਂ ਜੋੜੀਆਂ ਤੀਆਂ ਵੇ ਲਵਾਉਣ ਵਾਲਿਆ,
ਤੇਰੇ ਜਿਵੇਂ ਬੱਚਿਆਂ ਦੀਆਂ।
ਵੇ ਨਛੱਤਰਾ ਨੱਚਦਾ ਜੋੜਾ ਜੋੜਾ, ਵੇ ਨਛੱਤਰਾ ਨੱਚਦਾ ਜੋੜਾ ਜੋੜਾ, ਵੇ ਨਛੱਤਰਾ ਨੱਚਦਾ ਜੋੜਾ ਜੋੜਾ, ਵੇ ਨਛੱਤਰਾ।
ਬੱਦਲਾਂ ਚੋਂ ਨਿਕਲੀਏ ਨਿੱਕੀਏ ਬਦਲੀਏ,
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 ਕਿੱਥੇ ਇੱਕ ਜਾ ਕੇ ਬਰਸੇਂਗੀ,
ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ।
ਮੇਰੀ
ਤੇਰਾ ਮੇਰਾ ਪਿਆਰ ਨੀ ਸਹੇਲੀਏ ਆਡ, ਤੇਰਾ ਮੇਰਾ ਪਿਆਰ ਸਹੇਲੀਏ ਬੰਦ ਡੱਬੇ ਵਿੱਚ ਰੱਖਣਾ ਨੀ, ਜਿਹੜਾ ਆਪਣੇ ਪਿਆਰ ਨੂੰ ਛੇੜੂ,
ਬੱਲੇ ਬੱਲੇ ਬੱਲੇ,
ਜਿਹੜਾ ਆਪਣੇ ਪਿਆਰ ਨੂੰ ਜਾਂ ਸਰਕਾਰੇ ਦੱਸਣਾ ਆਪਾਂ ਦੋਨਾਂ ਨੇ, ਵਿੱਚ ਤੀਆਂ ਦੇ ਨੱਚਣਾ ਆਪਾਂ ਦੋਨਾਂ ਨੇ, ਵਿੱਚ ਤੀਆਂ ਦੇ ਨੱਚਣਾ ਨੀ ਆਪਾਂ ਦੋਵਾਂ ਨੇ, ਵਿੱਚ ਤੀਆਂ ਦੇ ਨੱਚਣਾ ਨੀ ਆਪਾਂ ਦੋਵਾਂ ਨੇ, ਵਿੱਚ ਤੀਆਂ ਦੇ ਨੱਚਣਾ ਨੀ ਆਪਾਂ ਦੋਵਾਂ ਨੇ। ਆ ਨੀ ਸਨਖੀਏ ਭੈਣਾਂ ਭੈਣਾਂ ਨੱਚੀਏ, ਆ ਨੀ ਸਨਖੀਏ ਭੈਣਾਂ ਭੈਣਾਂ ਨੱਚੀਏ,
ਆ ਨੀ ਸਨਖੀਏ ਭੈਣਾਂ ਭੈਣਾਂ ਨੱਚੀਏ, ਆ ਨੀ ਸਨਖੀਏ ਭੈਣਾਂ ਭੈਣਾਂ ਨੱਚੀਏ।
ਹੈਲੋ ਹੈਲੋ, ਹਾਂਜੀ, ਆ ਲਓ ਲਓ ਮਾਈਕ ਲਓ।
ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰ,
ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰ,
ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰ,
ਮੁੰਦਰਾਂ ਦੇ ਵਿੱਚੋਂ ਤੇਰਾ ਮੂੰਹ ਦਿਸਦਾ, ਵੇ ਮੈਂ ਜਿਹੜੇ ਪਾਸੇ ਵੇਖਾਂ ਮੈਨੂੰ ਤੂੰ ਦਿਸਦਾ।
ਸਰੀਰਾਂ ਨਾਲ ਉੱਡੇ
ਨੀ ਸੰਭਾਲ ਨੀ ਸੰਭਾਲ ਨੀ ਸੰਭਾਲ ਗੋਰੀਏ, ਸਬੱਬੀ ਹੋ ਗਏ ਮੇਲੇ, ਨੀ
ਸੰਭਾਲ ਗੋਰੀਏ, ਸਬੱਬੀ ਹੋ ਗਏ ਮੇਲੇ, ਨੀ ਸੰਭਾਲ ਗੋਰੀਏ, ਚੁੰਨੀ ਚੋਂ ਸੱਪ ਮੇਲੇ, ਨੀ ਸੰਭਾਲ ਚੁੰਨੀ ਚੋਂ ਸੱਪ ਮੇਲੇ।
ਟੋਨੀ ਕੁੜੀਏ ਮਸਲੀ ਵਾਲੀਏ, ਮਸਲੀ ਨਾ ਚਮਕਾਈਏ। ਤੂੰ ਆਇਆ ਗੱਡੀ ਜੋੜ ਕੇ,
ਸਾਉਣ ਦਾ ਮਹੀਨਾ ਵੇ ਤੂੰ ਆਇਆ ਗੱਡੀ ਜੋੜ ਕੇ।
ਅਸਾਂ ਨਹੀਂ ਹੋ ਜਾਣਾ, ਲੈ ਜਾ ਖਾਲੀ ਗੱਡੀ ਮੋੜ।
ਅਸਾਂ ਨਹੀਂ ਹੋ ਜਾਣਾ, ਲੈ ਜਾ ਖਾਲੀ ਗੱਡੀ ਮੋੜ ਕੇ। ਅਸਾਂ ਨਹੀਂ ਹੋ ਜਾਣਾ, ਲੈ ਜਾ ਖਾਲੀ ਗੱਡੀ ਮੋੜ ਕੇ। ਅਸਾਂ ਨਹੀਂ ਹੋ ਜਾਣਾ, ਕਾਨਾ ਖਾਲੀ ਗੱਡੀ ਮੋੜ ਕੇ।
ਤੇਰੇ ਖੱਟੇ ਮਿੱਠੇ ਜਾਮਣੂ, ਕਦੇ ਨਾ ਖਾਦੇ ਤੇਰੇ ਖੱਟੇ ਮਿੱਠੇ ਜਾਮਣੂ,
ਕਦੇ ਨਾ ਖਾਦੇ ਤੇਰੇ ਖੱਟੇ ਮਿੱਠੇ ਜਾਮਣੂ,
ਕਦੇ ਨਾ ਖਾਦੇ ਤੇਰੇ ਖੱਟੇ ਮਿੱਠੇ ਜਾਮਣੂ,
ਕਦੇ ਨਾ ਖਾਦੇ ਤੇਰੇ ਰਸ ਪੇੜੇ। ਤੂੰਬਾ ਵੱਜਦਾ
ਪਾਲ ਮਾਂ ਵਿੱਚ ਵੇੜੇ,
ਤੂੰਬਾ ਵੱਜਦਾ ਪਾਲ ਮਾਂ ਵਿੱਚ ਵੇੜੇ, ਤੂੰਬਾ ਵੱਜਦਾ ਪਾਲ ਮਾਂ ਵਿੱਚ ਵੇੜੇ।
ਕਲਮ ਕੱਲੀ ਰੱਬ ਨਾ ਵਿਛੋੜਾ ਪਾਵੇ ਭੈਣ ਭਰਾਵਾਂ ਦਾ।
ਤਾਵੇ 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 ਲੁਧਿਆਣਾ ਸਟੇਸ਼ਨ ਤੇ ਮੇਰਾ ਵੀਰਾ ਕਾਰ ਚਲਾਵੇ। ਵੀਰੇ ਨੇ ਪਾਣੀ ਮੰਗਿਆ, ਬਣ ਭੱਜ ਕੇ ਗਲਾਸ ਫੜਾਵੇ। ਆਪਣੇ ਵੀਰ ਬਿਨਾ ਕੌਣ ਸੰਧਾਰਾ ਲਿਆਵੇ? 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 ਆਪਣੇ ਵੀਰ ਬਿਨਾ। ਦੇ ਨੱਚਣਾ ਨੀ ਆਪਾਂ ਦੋਵਾਂ ਨੇ, ਵਿੱਚ ਗਿੱਧੇ ਦੇ ਨੱਚਣਾ ਨੀ ਆਪਾਂ ਦੋਵਾਂ ਨੇ, ਵਿੱਚ ਤੀਆਂ ਦੇ ਨੱਚਣਾ ਨੀ ਆਪਾਂ ਦੋਵਾਂ ਨੇ, ਵਿੱਚ ਤੀਆਂ ਦੇ ਨੱਚਣਾ ਨੀ ਆਪਾਂ ਦੋਵਾਂ ਨੇ।
ਤੂੰ ਤਾਂ ਭਾਬੀ ਅੰਬ ਦਾ ਬੂਟਾ, ਮੈਂ ਕੇਲਾ ਬਣ ਜਾਵਾਂ, ਨੀ ਚੁੰਮ ਚੁੰਮ ਤੈਨੂੰ ਨਾਲ ਜਲਾਵਾਂ।
ਬੱਲੇ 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 ਬੱਲੇ,
ਚੁੰਮ ਚੁੰਮ ਤੈਨੂੰ ਨਾਲ ਜਲਾਵਾਂ, ਰਤੀ ਫਰਕ ਨਾ ਪਾਵਾਂ ਨੀ ਤੇਰੀ ਨੇਕੀ ਦਾ।
ਭਰ ਕੇ ਜਹਾਜ਼ ਚਲਾਵਾਂ ਨੀ ਤੇਰੀ ਨੇਕੀ ਦਾ, ਭਰ ਕੇ ਜਹਾਜ਼ ਚਲਾਵਾਂ ਨੀ ਤੇਰੀ ਨੇਕੀ ਦਾ, ਭਰ ਕੇ ਜਹਾਜ਼ ਚਲਾਵਾਂ ਨੀ ਤੇਰੀ ਨੇਕੀ ਦਾ,
ਭਰ ਕੇ ਜਹਾਜ਼ ਚਲਾਵਾਂ ਨੀ ਤੇਰੀ ਨੇਕੀ ਦਾ।
ਆਉਂਦੀ ਕੁੜੀਏ ਜਾਂਦੀ ਕੁੜੀਏ ਨੂੰ ਜਾਵੇਂ ਨੀ, ਕਾਲੀ ਕਾਲੀ ਪੈਰ ਪੱਟ ਲੈ, ਤੀਆਂ ਲੱਗੀਆਂ ਪਿੱਪਲ ਦੀ ਛਾਵੇਂ ਨੀ, ਕਾਲੀ ਕਾਲੀ ਪੈਰ ਪੱਟ ਲੈ, ਤੀਆਂ ਲੱਗੀਆਂ ਪਿੱਪਲ ਦੀ ਛਾਵੇਂ ਨੀ, ਕਾਲੀ ਕਾਲੀ ਪੈਰ ਪੱਟ ਲੈ।
ਤੁਰਦੀ ਪਸਾਂ ਤੀਆਂ ਜ਼ੋਰ
ਲੱਗੀਆਂ, ਜੋਰੋ ਜੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ, ਜੋਰੋ ਜੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ,
ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ।
ਜੀ, ਜਿਹੜੇ ਬਹੁਤ ਅੱਛੇ ਸਾਡੇ ਸਮਾਜ ਸੇਵੀ ਨੇ ਔਰ ਕਲਾਕਾਰਾਂ ਦੀ ਕਦਰ ਕਰਨ ਵਾਲੇ ਨੇ, ਹਰ ਕਲਾਕਾਰ ਨਾਲ ਇਹਨਾਂ ਦਾ ਮੋਹ ਪ੍ਰੇਮ ਆ। ਅਸੀਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਆ ਪੂਰੀ ਅੱਜ ਦੀ ਸਾਡੀ ਇਸ ਸਮਾਗਮ ਵੱਲੋਂ। ਦਵਿੰਦਰ ਬਰਨਾਲਾ ਜੀ, ਜੀ ਆਇਆਂ ਕਹਿੰਦੇ ਆ। ਸੋ ਪੰਜ ਚਾਰ ਬੋਲੀਆਂ ਦੇ ਨਾਲ ਇੱਕ ਵਾਰੀ ਜਿਹੜੇ ਚੈਨਲ ਵਾਲੇ ਵੀਰ ਨੇ, ਉਹਨਾਂ ਨੇ ਕਵਰੇਜ ਕਰਨੀ ਆ ਤੇ ਸਾਰੀਆਂ ਭੈਣਾਂ ਆ ਜਾਓ, ਬੋਲੀਆਂ ਦੇ ਨਾਲ ਆਪਾਂ ਸ਼ੁਰੂਆਤ ਕਰੀਏ। ਉਸ ਤੋਂ ਬਾਅਦ ਰਸਮੀ ਤੌਰ ਤੇ ਸਾਡੇ ਅੱਜ ਦੇ ਜਿਹੜੇ ਮੁੱਖ ਮਹਿਮਾਨ, ਜਿਨ੍ਹਾਂ ਨੇ ਲਿਖਿਆ, ਗੀਤਕਾਰ ਰਾਮਫਲ ਬਦਰਾ ਜੀ, ਜਿਨ੍ਹਾਂ ਦੀ ਕੰਪਨੀ ਆ ਕੇ ਆਰ ਵੀ, ਇਸ ਕੰਪਨੀ ਦੇ ਬਹੁਤ ਅੱਛੇ ਫਨਕਾਰ ਇਹਨਾਂ ਨੇ ਪੇਸ਼ ਕਰੇ ਨੇ, ਉਹ ਸਾਡੇ ਵਿਚਕਾਰ ਮੰਚ ਤੇ ਪਹੁੰਚੇ ਨੇ। ਅਸੀਂ ਜੀ ਆਇਆਂ ਕਹਿੰਦੇ ਆ। ਉਹਨਾਂ ਦੇ ਵੀ ਦੋ ਦੋ ਸ਼ਬਦ ਆਪਾਂ ਜ਼ਰੂਰ ਸੁਣਾਂਗੇ ਉਹਨਾਂ ਦੇ ਕੋਲੋਂ। ਤੇ ਇੱਕ ਸਾਡੀ ਪ੍ਰੈਸ ਤੋਂ, ਚੈਨਲ ਤੋਂ ਅਸੀਂ ਸਰਦਾਰ ਪਰਮਜੀਤ ਸਿੰਘ ਜੀ ਖਹਿਰੇ ਸਾਹਿਬ, KAIRE LIVE STUDIO ਦੀ ਪੂਰੀ ਟੀਮ ਨੂੰ ਜੀ ਆਇਆਂ ਕਹਿੰਦੇ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਰ ਦੀਆਂ ਬਹੁਤ ਬਹੁਤ ਵਧਾਈਆਂ ਤੁਹਾਡੇ ਸਾਰੇ ਪਰਿਵਾਰ ਨੂੰ। ਹੈਲੋ, ਆਪਣੇ ਵਿਚਕਾਰ ਬਹੁਤ ਉੱਘੀਆਂ ਸ਼ਖਸੀਅਤਾਂ ਪਹੁੰਚ ਰਹੀਆਂ ਨੇ। ਇੱਕ ਸਾਡੇ ਵਿਚਕਾਰ ਬਹੁਤ ਅੱਛੇ ਫਨਕਾਰ ਪਹੁੰਚੇ ਨੇ, ਸਿੱਧਕ ਵੀਰ ਜੀ, ਜਿਨ੍ਹਾਂ ਦਾ YouTube ਤੇ ਗੀਤ ਚੱਲ ਰਿਹਾ ਦੱਲੇ ਬੰਦੇ, ਤੇ ਹੋਰ ਵੀ ਬਹੁਤ ਸਾਰੇ ਗੀਤ ਨੇ। ਔਰ ਉਸ ਗੀਤ ਦੇ ਵਿੱਚ ਜਿਨ੍ਹਾਂ ਨੇ ਮਾਡਲਿੰਗ ਕੀਤੀ ਆ, ਮਾਡਲ ਵੀ ਆਪਣੇ ਵਿਚਕਾਰ ਪਹੁੰਚੇ ਨੇ, ਜੱਗੀ ਗਿੱਲ ਬਾਈ ਜੀ, ਸੌਰੀ, ਜੱਗੀ ਔਲਖ ਸਾਹਿਬ ਦੇ ਮਾਲਕ ਗੀਤਕਾਰ ਰਾਮਫਲ ਬਦਰਾ ਜੀ, ਉਹ ਪਹੁੰਚੇ ਨੇ। ਮਾਡਲ ਸਾਡੇ ਵੀਰ ਜੱਗੀ ਔਲਖ ਜੀ ਔਰ ਸਾਡੇ ਸਮਾਜ ਸੇਵੀ ਪੰਜਾਬ ਪੁਲਿਸ ਤੋਂ ਬਾਈ ਬਲਵਿੰਦਰ ਸਿੰਘ ਜੀ ਔਰ ਸਾਡੇ ਬਹੁਤ ਅੱਛੇ ਫਨਕਾਰ ਸਿੱਧਕ ਵੀਰ ਜੀ ਤੇ ਨਾਲ ਹੀ ਮੇਰੇ ਵੀਰ ਗਿੱਲ ਸਾਹਿਬ ਔਰ ਨਾਲ ਹੀ ਸਾਡੇ ਜੱਗਾ ਸਿੰਘ ਜੀ ਐਮਸੀ ਠੇਕੇਦਾਰ ਸਾਹਿਬ ਤੇ ਲੀਲਾ ਰਾਮ ਜੀ ਗਰਗ, ਇਹ ਸਾਡੇ ਘਰ ਪਹੁੰਚੇ ਨੇ। ਸਾਡੇ ਮਹਿਮਾਨ ਨੇ, ਜਿਨ੍ਹਾਂ ਦਾ ਇਹਨਾਂ ਬੱਚਿਆਂ ਨੂੰ, ਭੈਣਾਂ ਨੂੰ ਆਸ਼ੀਰਵਾਦ ਦੇਣ ਦੇ ਵਿੱਚ ਬਹੁਤ ਵੱਡਾ ਰੋਲ ਆ, ਬੜਾ ਵੱਡਾ ਸਹਿਯੋਗ ਆ। ਅਸੀਂ ਜੀ ਆਇਆਂ ਕਹਿੰਦੇ ਆ ਰਾਫਾ ਬਦਰਾ ਜੀ, ਕੇ ਆਰਬੀ ਕੰਪਨੀ, ਜੱਗੀ ਔਲਖ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸਿੱਧਕ ਵੀਰ। ਸੋ ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ ਸਾਡੇ ਬਾਈ ਜਸਪਾਲ ਪਾਲੀ ਜੀ, ਛੰਮੀ ਜੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਗੋਦਾ ਜੀ, ਤੇ ਜਿਨ੍ਹਾਂ ਨੇ ਸਾਨੂੰ ਆਪਣੇ ਇਸ ਤੀਆਂ ਦੇ ਪ੍ਰੋਗਰਾਮ ਦੇ ਵਿੱਚ ਬੁਲਾਇਆ। ਮੇਰੇ ਨਾਲ ਮੇਰੀ ਕੰਪਨੀ ਤੋਂ ਕੇ ਆਰ ਵੀ ਤੋਂ ਜ- ਬਾਈ ਜੱਗੀ ਔਲਖ, ਰਾਮਫਲ ਬਦਰਾ ਜੀ, ਸਾਡੇ ਪੰਜਾਬ ਪੁਲਿਸ ਤੋਂ ਬਾਈ ਬਲਵਿੰਦਰ ਜੀ, ਸਾਡੇ ਗਿੱਲ ਸਾਹਿਬ। ਸੋ ਸਾਨੂੰ ਬਹੁਤ ਹੀ ਵਧੀਆ ਲੱਗਿਆ ਅੱਜ ਦਾ ਪ੍ਰੋਗਰਾਮ ਤੀਆਂ ਦੇ ਪ੍ਰੋਗਰਾਮ ਦੇ ਵਿੱਚ ਆ ਕੇ, ਕਿਉਂਕਿ ਇਹ ਜਿਹੜੇ ਪ੍ਰੋਗਰਾਮ ਹੈ ਤੀਆਂ ਦੇ ਪ੍ਰੋਗਰਾਮ ਅਲੋਪ ਹੋ ਚੁੱਕੇ ਆ ਪਿੰਡਾਂ ਦੇ ਵਿੱਚੋਂ। ਸੋ ਇਹ ਦੁਬਾਰਾ ਰੀਤ ਪਾਈ ਹੈ ਕੁੜੀਆਂ ਨੇ, ਸਾਰੇ ਵੀ ਅ, ਜਿਹੜੇ ਮੋਹਤਬਾਰ ਬੰਦੇ ਅੱਗੇ ਹੋ ਕੇ ਤੀਆਂ ਦੇ ਪ੍ਰੋਗਰਾਮ ਕਰਾਉਂਦੇ ਆ। ਸੋ ਬਹੁਤ ਹੀ ਵਧੀਆ ਗੱਲ ਹੈ। ਇਹਦੇ ਨਾਲ ਜਿਹੜੀਆਂ ਕੁੜੀਆਂ ਆਪਦੇ ਸਹੁਰੇ ਘਰ ਹੁੰਦੀਆਂ, ਇੱਕ ਬਹਾਨਾ ਮਿਲ ਜਾਂਦਾ ਉਹਨਾਂ ਨੂੰ ਆਪਦੇ ਪੇਕੇ ਘਰ ਆਉਣ ਦਾ ਤੇ ਆਪਦੀਆਂ ਸਹੇਲੀਆਂ ਨੂੰ ਮਿਲਦੀਆਂ ਨੇ। ਇਸ ਤਰ੍ਹਾਂ ਭਾਈਚਾਰਕ ਸਾਂਝ ਵੀ ਵੱਧਦੀ ਹੈ ਤੇ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਇਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਂ ਜਸਪ੍ਰੀਤ ਸ਼ੰਮੀ ਹੈ ਜੀ।
ਹਾਂਜੀ, ਅੱਜ ਤੁਸੀਂ ਇੱਥੇ ਅ, ਤੀਆਂ ਦਾ ਤਿਉਹਾਰ ਹੈ ਜਿਹੜਾ ਸੰਧੂ ਪੱਤੀ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ, ਕਿਹਨਾਂ ਵੱਲੋਂ ਸੀਗਾ ਜੀ?
ਇਹ ਪਾਲੀ ਮਿਊਜ਼ੀਕਲ ਗਰੁੱਪ ਸਮੂਹ ਸੰਧੂ ਪੱਤੀ ਨਗਰ ਪੰਚਾਇਤ ਸਾਰਿਆਂ ਦਾ ਸਾਂਝਾ ਤੀਆਂ ਦਾ ਤਿਉਹਾਰ ਕਰਾਇਆ ਗਿਆ ਹੈ। ਇਹ ਜਿਹੜਾ ਤੀਆਂ ਦਾ ਤਿਉਹਾਰ ਸੀ, ਧੀਆਂ ਤੀਆਂ, ਇਹ ਤੀਆਂ ਦਾ ਤਿਉਹਾਰ ਜਿਹੜਾ ਅਲੋਪ ਹੋ ਗਿਆ ਸੀਗਾ, ਗਵਾਚ ਗਿਆ ਸੀਗਾ, ਅਤੇ ਹੁਣ ਇਹ ਕ ਤੀਆਂ ਦਾ ਤਿਉਹਾਰ ਆ ਜਿਹੜਾ ਪਿੰਡ ਪਿੰਡ ਮਨਾਇਆ ਜਾ ਰਿਹਾ, ਸ਼ਹਿਰ ਸ਼ਹਿਰ ਮੁਹੱਲੇ 'ਚ ਮਨਾਇਆ ਜਾ ਰਿਹਾ। ਬਹੁਤ ਵਧੀਆ ਲੱਗਿਆ ਜੀ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਵੀਰ ਜਸਪਾਲ ਪਾਲੀ, ਬੀਬਾ ਜਸਪ੍ਰੀਤ ਸ਼ੰਮੀ, ਗਾਇਕ ਜੋੜੀ ਬਰਨਾਲਾ ਜੀ। ਬਹੁਤ ਬਹੁਤ ਧੰਨਵਾਦ ਜੀ। ਅੱਜ ਤੀਆਂ ਦਾ ਪਵਿੱਤਰ ਤਿਉਹਾਰ ਅਸੀਂ ਸਾਡੇ ਸਮੂਹ ਸੰਧੂ ਪੱਤੀ, ਜਿਹੜਾ ਸਾਡਾ ਅਗਵਾੜ ਆ, ਪਰਿਵਾਰ ਆ, ਸਾਰਿਆਂ ਦੇ ਸਹਿਯੋਗ ਦੇ ਨਾਲ ਅੱਜ ਜਿਹੜਾ ਤੀਆਂ ਦਾ ਤਿਉਹਾਰ ਆ, ਅਸੀਂ ਸੰਘੇੜਾ ਚੌਂਕ ਪ੍ਰਾਇਮਰੀ ਸਕੂਲ ਦੇ ਵਿੱਚ ਇਹ ਪ੍ਰੋਗਰਾਮ ਰੱਖਿਆ ਅਤੇ ਸਾਨੂੰ ਬਹੁਤ ਸਾਥ ਦਿੱਤਾ ਭੈਣ ਸੁਖਜੀਤ ਕੌਰ ਸੁੱਖੀ ਜੀ, ਸਾਡੇ ਇਲਾਕੇ ਦੇ ਬਹੁਤ ਸਤਿਕਾਰਯੋਗ ਨੇ, ਐਮ ਸੀ ਨੇ, ਅਤੇ ਸਾਡੇ ਬਾਈ ਕੁਲਦੀਪ ਸਿੰਘ ਜੀ ਕਾਲਾ ਢਿੱਲੋਂ ਸਾਹਿਬ, ਜ਼ਿਲ੍ਹਾ ਪ੍ਰਧਾਨ ਗੋਦਾ ਜਲਾਲ ਜੀ, ਉਹਨਾਂ ਦਾ ਸਹਿਯੋਗ, ਕੇ ਆਰ ਬੀ ਕੰਪਨੀ ਰਾਮਫਲ ਬਾਦਰਾ ਜੀ, ਜੱਗੀ ਔਲਖ ਜੀ, ਬਲਵਿੰਦਰ ਬਾਈ ਜੀ ਅਤੇ ਸਿੱਧਕ ਵੀਰ, ਇਹਨਾਂ ਵੱਲੋਂ ਬੜਾ ਸਹਿਯੋਗ ਸੀਗਾ ਅਤੇ ਸਾਡੇ ਪੂਰੇ ਅਗਵਾੜ ਦੇ ਬਹੁਤ ਸਤਿਕਾਰਯੋਗ ਸੱਜਣ, ਉਹਨਾਂ ਦਾ ਬੜਾ ਸਤਿਕਾਰ ਸੀਗਾ ਅਤੇ ਸਹਿਯੋਗ ਸੀਗਾ। ਕਰਮਜੀਤ ਬਿੱਲੂ ਜੀ, ਜਸਮੇਲ ਸਿੰਘ ਜੀ ਡੈਰੀ ਵਾਲਾ, ਅਤੇ ਵਿਸ਼ੇਸ਼ ਤੌਰ 'ਤੇ ਪਹੁੰਚੇ ਸੀ ਸਾਡੇ ਭੈਣ ਜੀ ਕਰਮਜੀਤ ਕੌਰ ਜੀ, ਸਮਾਜ ਸੇਵਿਕਾ ਨੇ ਜਿਹੜੇ ਸੁਨਾਮ ਤੋਂ, ਉਹ ਵੀ ਸਪੈਸ਼ਲ ਪਹੁੰਚੇ ਸੀਗੇ। ਅਤੇ ਬਾਕੀ ਸਾਡੀ ਸਾਰੀ ਟੀਮ, ਸ਼ਿੰਦਾ ਜੀ, ਮਨਜੀਤ ਟੇਲਰ ਜੀ, ਬੇਅੰਤ ਜੀ, ਸਾਡੇ ਬਾਪੂ ਜੀ ਮਿਹਰ ਸਿੰਘ ਜੀ ਅਤੇ ਸਾਡੇ ਉਸਤਾਦ ਜੀ ਦਿਲਬਰ ਸਾਹਿਬ, ਅਤੇ ਬਹੁਤ ਵੱਡਾ ਸਹਿਯੋਗ ਸਾਰਿਆਂ ਦਾ ਸੀਗਾ ਅਤੇ ਸਾਡੇ ਇੱਥੇ ਸਕੂਲ ਦੇ ਸਟਾਫ ਦਾ ਵੀ ਬਹੁਤ ਸਤ ਸਹਿਯੋਗ ਸੀਗਾ, ਸਮੁੱਚੇ ਸੰਧੂ ਪੱਤੀ ਦਾ ਬਹੁਤ ਸਹਿਯੋਗ ਸੀ। ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਜਿਹੜੀਆਂ ਭੈਣਾਂ ਅੱਜ ਤੀਆਂ ਦੇ ਵਿੱਚ ਪਹੁੰਚੀਆਂ ਸੀ ਸਾਡੇ ਨਿੱਕੇ ਜਿਹੇ ਸੱਦੇ 'ਤੇ, ਉਹਨਾਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਜਿਨ੍ਹਾਂ ਨੇ ਸਾਥ ਦਿੱਤਾ, ਸਹਿਯੋਗ ਦਿੱਤਾ, ਪਰਮਿੰਦਰ ਸਿੰਘ ਜੀ ਭੱਠਲਾਂ, ਉਹਨਾਂ ਦਾ ਵੀ ਸਹਿਯੋਗ ਸੀਗਾ, ਬਹੁਤ ਬਹੁਤ ਧੰਨਵਾਦ ਉਹਨਾਂ ਦਾ ਵੀ। ਸੋ ਦਵਿੰਦਰ ਬਰਨਾਲਾ ਜੀ, ਉਹਨਾਂ ਦਾ ਧੰਨਵਾਦ। ਜਿੱਥੇ ਮੈਂ ਸਾਰੇ ਤੀਆਂ ਦੇ ਵਿੱਚ ਪਹੁੰਚੇ ਸਾਡੇ ਮਹਿਮਾਨ ਸੱਜਣ ਸੀਗੇ, ਭੈਣਾਂ ਸੀਗੀਆਂ, ਸਾਰਿਆਂ ਦਾ ਧੰਨਵਾਦ ਕਰਦਾ। ਉੱਥੇ ਮੈਂ KAIRE LIVE STAR Paramjit Singh ji Kaire, ਉਹਨਾਂ ਦਾ ਅਤੇ ਉਹਨਾਂ ਦੀ ਪੂਰੀ ਟੀਮ ਦਾ, ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਪੂਰਾ ਲਾਈਵ ਦਿਖਾਇਆ, ਅਤੇ ਬਹੁਤ ਉਹਨਾਂ ਦਾ ਧੰਨਵਾਦ ਸਾਰੀ ਟੀਮ ਦਾ। Thank you, ਸਤਿ ਸ਼੍ਰੀ ਅਕਾਲ ਜੀ।